Rashtrya police samaachar, ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਦਫ਼ਤਰ ਸੀਨੀਅਰ ਪੁਲਿਸ ਕਪਤਾਨ ਹੜ੍ਹ ਪੀੜਤ ਪਰਿਵਾਰਾਂ ਦੀ ਸਹਾਇਤਾ ਲਈ Doctor B R Ambedkar club America Phillaur, doctor B R Ambedkar ਸੈਨਾ ਪੰਜਾਬ ਅਤੇ ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਦੀ ਸਾਂਝੀ ਪਹੁੰਚ। ਜਲੰਧਰ, ਅੱਠ ਨੌ ਵੀਹ ਸੌ ਪੱਚੀ। ਜਲੰਧਰ ਦਿਹਾਤੀ ਪੁਲਿਸ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੀ ਸਹਾਇਤਾ ਲਈ ਚਲਾਈ ਜਾ ਰਹੀ ਮੁਹਿੰਮ ਲਗਾਤਾਰ ਜਾਰੀ ਹੈ। ਇਸ ਮੌਕੇ ਤੇ ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਨੇ ਖੁਦ ਮੌਕੇ ਤੇ ਪਹੁੰਚ ਕੇ ਲੋਕਾਂ ਦੇ ਦੁੱਖ ਦਰਦ ਸੁਣੇ ਅਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜ਼ਿਲ੍ਹਾ ਪੁਲਿਸ ਵੱਲੋਂ ਹਰੇਕ ਸੰਭਵ ਸਹਾਇਤਾ ਦਿੱਤੀ ਜਾਵੇਗੀ। ਉਹਨਾਂ ਦੇ ਨਾਲ ਸਰਦਾਰ ਸਰਬਜੀਤ ਰਾਏ ਐਸਪੀ ਅਤੇ ਉਪ ਪੁਲਿਸ ਕਪਤਾਨ ਓਂਕਾਰ ਸਿੰਘ ਬਰਾੜ ਸਮੇਤ ਹੋਰ ਕਈ ਸੀਨੀਅਰ ਅਧਿਕਾਰੀ ਵੀ ਮੌਜੂਦ ਰਹੇ। ਇਸ ਦੌਰਾਨ doctor B R Ambedkar club ਵੱਲੋਂ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਸ਼ਨ ਕਿੱਟਾਂ, ਪੀਣ ਵਾਲੇ ਪਾਣੀ ਦੇ ਪੈਕਟ ਅਤੇ ਐਲਈਡੀ ਲਾਈਟਾਂ ਵੰਡੀਆਂ ਗਈਆਂ। ਐਲਈਡੀ ਲਾਈਟਾਂ ਦੀ ਵੰਡ ਨਾਲ ਰਾਤ ਸਮੇਂ ਹੜ੍ਹ ਪੀੜਤ ਇਲਾਕਿਆਂ ਵਿੱਚ ਲੋਕਾਂ ਨੂੰ ਰੌਸ਼ਨੀ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸ਼੍ਰੀ ਹਰਵਿੰਦਰ ਸਿੰਘ ਵਿਰਕ ਨੇ ਇਸ ਮੌਕੇ ਕਿਹਾ ਕਿ ਜਲੰਧਰ ਦਿਹਾਤੀ ਪੁਲਿਸ ਸਿਰਫ ਕਾਨੂੰਨੀ ਵਿਵਸਥਾ ਦੀ ਜ਼ਿੰਮੇਵਾਰੀ ਤੱਕ ਸੀਮਤ ਨਹੀਂ ਰਹਿੰਦੀ, ਸਗੋਂ ਹਰ ਕਿਸੇ ਆਫਤ ਦੀ ਘੜੀ ਵਿੱਚ ਲੋਕਾਂ ਨਾਲ ਖੜ੍ਹ ਕੇ ਉਹਨਾਂ ਦੀ ਸਹਾਇਤਾ ਵੀ ਕਰਦੀ ਹੈ। ਉਹਨਾਂ ਨੂੰ ਕਿਹਾ ਕਿ ਹੜ੍ਹ ਨਾਲ ਪ੍ਰਭਾਵਿਤ ਲੋਕਾਂ ਨੂੰ ਕਿਸੇ ਵੀ ਹਾਲਤ ਵਿੱਚ ਇਕੱਲਾ ਮਹਿਸੂਸ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਹਰ ਸੰਭਵ ਸਹਾਇਤਾ ਲਗਾਤਾਰ ਪਹੁੰਚਾਈ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ doctor B R Ambedkar club ਦੇ ਮੈਂਬਰਾਂ ਦੀ ਵਿਸ਼ੇਸ਼ ਧੰਨਵਾਦ ਕੀਤਾ, ਜੋ ਹੜ੍ਹ ਪੀੜਤਾਂ ਦੀ ਸਹਾਇਤਾ ਵਿੱਚ ਅੱਗੇ ਆਏ ਹਨ। ਉਹਨਾਂ ਨੂੰ ਕਿਹਾ ਕਿ ਸਮਾਜਿਕ ਸੰਸਥਾਵਾਂ ਅਤੇ ਪੁਲਿਸ ਪ੍ਰਸ਼ਾਸਨ ਦੀ ਇਹ ਸਾਂਝੀ ਕੋਸ਼ਿਸ਼ ਹੜ੍ਹ ਪੀੜਤ ਪਰਿਵਾਰਾਂ ਦੇ ਜ਼ਖਮਾਂ ਤੇ ਮਲ੍ਹਮ ਲਗਾਉਣ ਦਾ ਕੰਮ ਕਰੇਗੀ। ਪਿੰਡ ਦੇ ਵਾਸੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਅਤੇ ਸਮਾਜਿਕ ਸੰਸਥਾਵਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਸਹਾਇਤਾ ਨਾਲ ਉਹਨਾਂ ਦੇ ਹੌਸਲੇ ਬੁਲੰਦ ਹੋਏ ਹਨ ਅਤੇ ਉਹ ਮੁੜ ਆਪਣੇ ਘਰ ਪਰਿਵਾਰਾਂ ਨੂੰ ਸੰਭਾਲਣ ਲਈ ਤਿਆਰ ਹੋ ਰਹੇ ਹਨ। ਬਿਊਰੋ ਚੀਫ ਰਾਮਤੀਰਥ ਸਿੰਘ ਜੀ ਦੀ ਖਾਸ ਰਿਪੋਰਟ।
ਹੜ੍ਹ ਦੇ ਕਾਰਨ ਕਾਫੀ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਹੜ੍ਹ ਦੀ ਸਥਿਤੀ ਹੈਗੀ ਹੈ, ਕਈ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨਾਲ ਨੁਕਸਾਨ ਹੋਇਆ। ਲੋਕਾਂ ਦੇ ਜਿਹੜੇ ਆਪਣੇ ਡੇਲੀ ਦੀ ਜਿਹੜੀ ਜੀਵਿਕਾ ਸੀ, ਉਹ ਵੀ ਪ੍ਰਭਾਵਿਤ ਹੋਈ ਹੈ, ਕਮਾਈ ਦੇ ਸਾਧਨ ਖਤਮ ਹੋਏ ਨੇ। ਤਾਂ ਇਹਦੇ ਵਿੱਚ ਸਾਡੇ ਅੱਜ ਅਸੀਂ ਆਪਾਂ ਅ, ਜਿਹੜਾ ਹੈਗਾ ਦਾਰੇਵਾਲ ਬਸਤੀ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਜਿਹੜੇ ਇਹ ਪਰਿਵਾਰ ਹੈਗੇ ਨੇ, ਇਹਨਾਂ ਦਾ ਦਰਿਆ ਤੋਂ ਪਾਰ ਕੁਛ ਜ਼ਮੀਨਾਂ ਹੈਗੀਆਂ ਸੀ ਜਾਂ ਦਰਿਆ ਦੇ ਵਿੱਚ ਜਿਹੜੇ ਘਰ ਨੇ, ਉੱਥੋਂ ਉੱਠ ਕੇ ਇੱਥੇ ਬੈਠੇ ਹੈਗੇ ਨੇ। ਇਹਨਾਂ ਦਾ ਸਾਰਿਆਂ ਦਾ ਕਾਰੋਬਾਰ ਜਿਹੜਾ ਹੈਗਾ ਦਰਿਆ ਦੇ ਅ, ਅੰਦਰ ਜਿਹੜੀ ਜ਼ਮੀਨ ਸੀ ਉਹਦੇ ਵਿੱਚ ਸੀ, ਜਿਹਦੇ ਪਾਣੀ ਆ ਕੇ ਅ, ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ। ਤਾਂ ਅੱਜ ਸਾਡੇ ਵਿੱਚ ਅ, ਨਾਲ ਸਾਡੇ ਜਿਹੜੇ ਮਿਸਟਰ ਦੀਪਕ ਹੈਗੇ ਨੇ ਰਸੂਲਪੁਰ, ਇਹਨਾਂ ਦਾ ਜਿਹੜਾ ਹੈਗਾ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਕਲੱਬ ਹੈਗਾ ਯੂ ਐਸ ਏ ਤੋਂ, ਤੇ ਪੰਜਾਬ ਦੀ ਜਿਹੜੀ ਹੈਗੀ ਹੈ ਜੈ ਭੀਮ ਜੈ ਭਾਰਤ, ਇਹਨਾਂ ਦੀ ਜਿੱਥੇ ਦੀ ਸਾਡੀ ਸੈ- ਸੈ- ਅੰਬੇਦਕਰ ਸੈਨਾ ਪੰਜਾਬ ਹੈ, ਉਹਦੇ ਤਹਿਤ ਇਹਨਾਂ ਨੇ ਜਿਹੜਾ ਹੈਗਾ ਇਹ ਸਾਰਾ ਉਪਰਾਲਾ ਕੀਤਾ ਕਿ ਜਿਹੜੇ ਇੱਥੇ ਦੇ ਅ, ਲੋੜਵੰਦ, ਜਿਨ੍ਹਾਂ ਦੇ ਦਰਿਆ ਦੇ ਵਿੱਚ ਨੁਕਸਾਨ ਹੋਇਆ, ਪਾਣੀ ਦੇ ਨੁਕਸਾਨ ਹੋਇਆ ਤੇ ਕਮਾਈ ਦੇ ਸਾਧਨ ਖਤਮ ਹੋਏ, ਉਹਨਾਂ ਨੂੰ ਕੁਝ ਜਿਹੜਾ ਹੈਗਾ ਸੀ ਜਿਹੜੀ ਹੈਗੀ ਹੈ ਤਿਲ ਫੁੱਲ ਜਿਹੜੀ ਇਹਨਾਂ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਤੁਹਾਨੂੰ ਪਤਾ ਕਿ ਇੰਨੇ ਵੱਡੇ ਨੁਕਸਾਨ ਨੂੰ ਕੁਛ ਉਹਦੇ ਨਾਲ ਤਾਂ ਨਹੀਂ ਕਰ ਸਕਦੇ, ਪੂਰਤੀ ਨਹੀਂ ਹੋ ਸਕਦੀ, ਬਟ ਫਿਰ ਵੀ ਸਾਡੇ ਵੱਲੋਂ ਜਿਹੜਾ ਹੈਗਾ ਇਹ ਸਾਡਿਆਂ ਦੇ ਸਹਿਯੋਗ ਨਾਲ ਇੱਕ ਉਪਰਾਲਾ ਹੈ ਕਿ ਕਿਸੇ ਦੇ ਬੱਚੇ ਨੂੰ ਜਿਹੜਾ ਹੈਗਾ ਭੁੱਖੇ ਨਾ ਸੌਣਾ ਪਵੇ। ਤੇ ਕਿਉਂਕਿ ਜਦੋਂ ਇਸ ਤਰ੍ਹਾਂ ਦੀ ਹਾਲਾਤ ਹੁੰਦੇ ਹਨ ਤਾਂ ਤੁਹਾਡੇ ਕੋਲ ਹੀ ਕੋਈ ਪਹੁੰਚ ਕਰ ਸਕਦਾ ਹੈ। ਬਾਹਰਲੇ ਜਿਹੜੇ ਹੁੰਦੇ ਨੇ, ਵਿੱਚ ਬੈਠੇ ਨੇ, ਕਈ ਵਾਰ ਸਾਨੂੰ ਅਹ, ਜਿਹੜੇ ਲੋਕ ਹੁੰਦੇ ਆ ਉੱਥੇ ਲਾਚਾਰ ਹੋ ਜਾਂਦੇ ਆ, ਉਹਨਾਂ ਕੋਲੇ ਆਪਣੇ ਸਾਧਨ ਖਤਮ ਹੋ ਜਾਂਦੇ ਨੇ। ਤਾਂ ਇਹ ਸਾਡੇ ਦੀਪਕ ਜੀ ਦਾ, ਤੇ ਅੱਜ ਅਸੀਂ ਸਾਰੇ ਮੈਂ ਟੀਮ ਲੈ ਕੇ ਆਪਣੇ ਸਾਡੇ ਨਾਲ ਮਿਸਟਰ ਸਰਬਜੀਤ ਰਾਏ ਸਾਡੇ ਜਲੰਧਰ ਦਿਹਾਤੀ ਦੇ ਐਸਪੀ ਡਿਟੈਕਟਿਵ ਨੇ, ਸਾਡੇ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਸਬ ਡਿਵੀਜ਼ਨ ਸਾਹਿਬ ਸ਼ਾਹਕੋਟ ਦੇ ਨੇ, ਸਾਡੇ ਐਸਐਚਓ ਜਿਹੜੇ ਲੋਹੀਆਂ, ਠੀਕ ਹੈ, ਗੁਰਸ਼ਰਤ ਜੀ ਨੇ, ਇਹ ਸਾਰੇ ਅਸੀਂ ਬਾਕੀ ਸਾਡੇ ਅ, ਇੱਥੋਂ ਦੇ ਸਰਪੰਚ ਸਾਡੇ ਨਾਲ ਨੇ, ਇੱਥੇ ਦੇ ਸਾਰੇ ਮੋਹਤਬਰ ਜਿਹੜੇ ਬੰਦੇ ਨੇ ਤੇ ਹੋਰ ਸਾਰੇ ਏਰੀਆ ਦੇ ਨਿਵਾਸੀ ਨੇ, ਉਹਨਾਂ ਦੇ ਨਾਲ ਆ ਕੇ ਇੱਥੇ ਜਿਹੜਾ ਹੈਗਾ ਇਸ ਜਗ੍ਹਾ ਤੇ ਤੇ ਅੱਗੇ ਵੀ ਅਸੀਂ ਹੋਰ ਜਗ੍ਹਾ ਤੇ ਵੀ ਜਾ ਕੇ ਜਿਹੜਾ ਰਾਸ਼ਨ ਜਿਹੜਾ ਲੋੜਵੰਦਾਂ ਨੂੰ ਅਸੀਂ ਤਕਸੀਮ ਜਿਹੜਾ ਕਰ ਰਹੇ ਹਾਂ।
ਸਰ, ਹੋਰ ਕਿਹੜਾ ਏਰੀਆ ਜ਼ਿਆਦਾ ਪ੍ਰਭਾਵਿਤ ਹੈ ਤੇ ਇਹ ਦਾਨੀ ਸੱਜਣਾ ਨੂੰ ਜਾਂ ਐਨ ਆਰ I ਵੀਰ ਜਾਂ ਜਿਹੜੇ ਐਨ ਜੀ ਓ ਹੈਗੇ, ਉਹਨਾਂ ਨੂੰ ਕੋਈ ਖਾਸ ਅਪੀਲ?
ਦੇਖੋ, ਅ, ਜਿਹੜਾ ਹੈਗਾ ਪੰਜਾਬ ਜਿਹੜੀ ਸਥਿਤੀ ਦੇ ਵਿੱਚੋਂ ਲੰਘਿਆ ਹੈਗਾ ਜਾਂ ਲੰਘ ਰਿਹਾ ਹੈਗਾ, ਇਹ ਸਾਰੇ ਸਾਡੇ ਜਿਹੜੇ ਐਨ ਆਰ I ਸਾਡੇ ਬਾਹਰ ਬੈਠੇ ਨੇ, ਉਹਨਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਆ ਰਿਹਾ ਐਂਡ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਤੁਸੀਂ ਦੇਖਦੇ ਹੋ ਕਿ ਹੁਣ ਇਸ ਤੋਂ ਬਾਅਦ ਜਦੋਂ ਇਹ ਪਾਣੀ ਉਤਰ ਜਾਏਗਾ, ਅ, ਉਸ ਤੋਂ ਬਾਅਦ ਦਰਿਆ ਦੇ ਵਿੱਚ ਜਿਹੜੀ ਹੈਗੀ ਹੈ ਡੀਸਿਲਟਿੰਗ ਦਾ ਕੰਮ ਵੀ ਹੋਣਾ। ਜਿਹੜੀ ਮਿੱਟੀ ਇੱਥੇ ਰੇਤ ਜੰਮੀ ਹੈ, ਪਿੱਛੋਂ ਆ ਕੇ ਆਈ ਹੈ ਰੇਤਾ, ਉਹ ਰੇਤ ਦੀ ਜਿਹੜੀ ਹੈਗੀ ਹੈ ਡੀਸਿਲਟਿੰਗ ਕੀਤੀ ਜਾਏਗੀ। ਉਹਦੇ ਵਿੱਚ ਵੀ ਐਨ ਆਰ I ਜਿਹੜੇ ਸਾਡੇ ਹੈਗੇ ਨੇ ਉਹਨਾਂ ਵੱਲੋਂ, ਸਾਡੇ ਇੱਥੇ ਲੋਕਲ ਸਮਾਜ ਸੇਵੀ ਸੰਸਥਾਵਾਂ ਵੱਲੋਂ, ਸਾਡੀ ਮਾਨਯੋਗ ਜਿਹੜੇ ਸਾਡੇ ਸੀਐਮ ਸਾਹਿਬ ਨੇ ਉਹਨਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਤੇ ਸਾਡੇ ਜਿਹੜੇ ਅ, ਅ, ਮਾਨਯੋਗ ਸਾਡੇ ਅਰਵਿੰਦ ਕੇਜਰੀਵਾਲ ਜੀ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਜਿਹੜੇ ਟੀਮਾਂ, ਵੱਖ-ਵੱਖ ਟੀਮਾਂ ਇੱਥੇ ਨਿਯੁਕਤ ਕੀਤੀਆਂ ਗਈਆਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਜਿਹੜਾ ਹੈਗਾ ਇੱਥੇ ਰੀਹੈਬਿਲਿਟੇਸ਼ਨ ਜਿਹੜੀ ਹੈਗੀ ਦੁਬਾਰਾ ਮੁੜ ਵਸੇਵਾ ਸਾਰਿਆਂ ਦਾ ਬਹਾਲ ਕੀਤਾ ਜਾਏਗਾ। ਧੰਨਵਾਦ ਜੀ।